ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਜਿਹੜੇ ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ ਜੀ, ਸਿਲਾਈ ਕੀਤੇ ਸੂਟ ਦਿਖਾਵਾਂਗੇ ਤੇ ਆਪਾਂ ਵੀ ਇਹਨਾਂ ਸੂਟਾਂ ਨੂੰ ਕਿਵੇਂ ਤਿਆਰ ਕਰ ਸਕਦੇ ਹਾਂ, ਉਹਦੇ ਨਾਲ ਆਪਾਂ ਤੁਹਾਨੂੰ ਬਿਨਾਂ ਸਿਲਾਈ ਕੀਤੇ ਵੀ ਸੂਟ ਦਿਖਾਵਾਂਗੇ ਤੇ ਸਿਲਾਈ ਕੀਤੇ ਵੀ ਦਿਖਾਵਾਂਗੇ। ਠੀਕ ਹੈ ਜੀ। ਤੁਸੀਂ ਵੀ ਆਪ ਦਾ ਕੋਈ ਡਿਜ਼ਾਈਨ ਦੇ ਕੇ ਸੂਟ ਤਿਆਰ ਕਰਾ ਸਕਦੇ ਹੋ ਤੇ ਜਿਹੜੇ ਆਪਣੇ ਕੋਲ ਡਿਜ਼ਾਈਨ 'ਚ ਸੂਟ ਤਿਆਰ ਹੋਏ ਆ ਤੇ ਆਪਾਂ ਤੁਹਾਨੂੰ ਉਹ ਚੈੱਕ ਕਰਾਉਣੇ ਆ ਜੀ, ਤੁਸੀਂ ਵੇਖਿਓ। ਤੇ ਇਹ ਹੈਗੇ ਜੀ, ਲਓ ਜੀ, ਇਹ ਹੈਗਾ ਜੀ ਬਰਬਰੀ ਤੇ ਸੂਟ, ਬਹੁਤ ਹੀ ਜ਼ਿਆਦਾ ਸੋਹਣੇ। ਤੁਸੀਂ ਆਪਣੀ ਸਟਿਚਿੰਗ ਚੈੱਕ ਕਰ ਸਕਦੇ ਹੋ। ਦੇਖੋ ਜੀ, ਇਹ ਬਰਬਰੀ ਹੈਗਾ, ਇਵੇਂ ਆਪਾਂ ਤਿਆਰ ਕੀਤਾ ਸੂਟ ਨੂੰ ਲੈਸ ਲਾ ਕੇ। ਇਹਦਾ ਨੈਕ ਬਣਿਆ, ਤੁਸੀਂ ਆਪਣੀ ਸਫਾਈ ਚੈੱਕ ਕਰ ਸਕਦੇ ਹੋ। ਇਹਦੇ ਲੈਸ ਲੱਗੀ ਹੋਈ ਹੈ, ਚਾਕਾਂ ਤੇ ਲੈਸ ਲੱਗੀ ਹੈ। ਇਹ ਹੋ ਗਿਆ ਜੀ ਬਰਬਰੀ ਦਾ ਸੂਟ ਤੇ ਇਹਦੇ ਨਾਲ ਹੋ ਗਈ ਜੀ ਇਹ ਵਾਲੀ ਸਲਵਾਰ। ਥੋੜਾ ਜਿਹਾ ਇਗਨੋਰ ਕਰਨਾ ਜੀ, ਕਈ ਵਾਰੀ ਟਾਈਮ ਨਹੀਂ ਲੱਗਦਾ, ਪ੍ਰੈਸ ਨਹੀਂ ਹੋਏਗੇ। ਠੀਕ ਹੈ ਜੀ, ਇਹ ਹੋ ਗਈ ਸਲਵਾਰ ਤੇ ਇਹਦੇ ਨਾਲ ਦੁਪੱਟਾ ਹੋ ਗਿਆ ਜੀ ਟਾਈ ਐਂਡ ਡਾਈ। ਇਹ ਹੋ ਗਿਆ ਟੈਬੀ ਦਾ। ਤੁਸੀਂ ਕਿਸੇ ਵੀ ਤਰ੍ਹਾਂ ਫੈਬਰਿਕ ਦੇ ਵਿੱਚ ਲਵਾ ਸਕਦੇ ਹੋ। ਇਹ ਟਾਈ ਐਂਡ ਡਾਈ ਦਾ ਦੁਪੱਟਾ ਹੋ ਗਿਆ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਸੂਟ ਦਿਖਾਉਣੇ ਹੈਗੇ ਬਰਬਰੀ ਦੇ ਵਿੱਚ ਬਿਨਾਂ ਸਿਲਾਈ ਕੀਤੇ। ਤੁਸੀਂ ਵੀ ਐਵੇਂ ਦੇ ਤਿਆਰ ਕਰਵਾ ਸਕਦੇ ਹੋ। ਤੇ ਆਪਣੇ ਕੋਲ ਜਿਹੜੇ ਬਰਬਰੀ ਦਾ ਸੂਟ ਹੈਗੇ ਆ, ਤੁਸੀਂ ਉਹਨਾਂ ਦੇ ਵਿੱਚੋਂ ਕਲਰ ਚੈੱਕ ਕਰੋ। ਲਓ ਜੀ, ਇਹਦੇ ਨਾਲ ਦੇ ਹੀ ਹੈ, ਇਹ ਵੀ ਬਰਬਰੀ ਹੈ, ਬਲੈਕ ਸਲਵਾਰ ਹੈ ਜੀ ਇਹਦੇ ਨਾਲ। ਬਹੁਤ ਸੋਹਣਾ ਸੂਟ ਤਿਆਰ ਹੋ ਗਿਆ। ਲਓ ਜੀ, ਇਹ ਆ ਲਓ ਜੀ ਕਲਰ। ਠੀਕ ਹੈ ਜੀ, ਇਹ ਆਪਣੇ ਬਰਬਰੀ ਦੇ ਕਲਰ ਹੋ ਗਏ। ਬੜੇ ਹੀ ਸੋਹਣੇ ਬਣਨਗੇ ਸੂਟ। ਇਵੇਂ ਲੈਸ ਲਾ ਕੇ ਤੁਸੀਂ ਆਪਣੇ ਤੋਂ ਵੀ ਸੂਟ ਰੈਡੀ ਕਰਵਾ ਸਕਦੇ ਹੋ ਤੇ ਬਿਨਾਂ ਮਤਲਬ ਸਿਲਾਈ ਕੀਤਾ ਵੀ ਸੂਟ ਤੁਸੀਂ ਮੰਗਵਾ ਸਕਦੇ ਹੋ। ਤੁਸੀਂ ਸਕਰੀਨਸ਼ਾਟ ਲੈਂਦੇ ਜਾਇਓ ਜੀ।
ਇਹ ਤਾਂ ਹੋ ਗਏ ਜੀ ਆਪਣੇ ਬਰਬਰੀ ਦੇ ਕਲਰ ਤੁਹਾਨੂੰ ਜਿਹੜੇ ਆਪਾਂ ਚੈੱਕ ਕਰਵਾਤੇ, ਤੇ ਬਰਬਰੀ ਦਾ ਸੂਟ ਆਪਾਂ ਜਿਹੜਾ ਰੈਡੀ ਹੋਇਆ ਉਹ ਚੈੱਕ ਕਰਵਾਤਾ। ਠੀਕ ਹੈ ਜੀ। ਨਾਲ ਆਪਾਂ ਇਹਨਾਂ ਤੇ ਇਹਦੇ ਨਾਲ ਟੈਬੀ ਦਾ ਦੁਪੱਟਾ ਲਾਇਆ, ਇਹਦੇ ਨਾਲ ਤੁਸੀਂ ਬਰਬਰੀ ਦਾ ਦੁਪੱਟਾ ਵੀ ਲਵਾ ਸਕਦੇ ਹੋ। ਬਿਨਾਂ ਸਿਲਾਈ ਕੀਤਾ ਵੀ ਸੂਟ ਆਪਦੇ ਕੋਲੇ ਮੰਗਵਾ ਸਕਦੇ ਹੋ ਤੇ ਸਿਲਾਈ ਕਰਾ ਕੇ ਵੀ ਸੂਟ ਨੂੰ ਆਪਣੇ ਤੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ। ਇਹ ਤਾਂ ਹੋ ਗਿਆ ਜੀ ਆਪਣੇ ਬਰਬਰੀ ਦੇ ਸੂਟ। ਇੱਕ ਮਿੰਟ, ਕਾਟਨ ਦਾ ਸੂਟ, ਇਹ ਆਪਾਂ ਕਾਟਨ ਦਾ ਸੂਟ ਤਿਆਰ ਕੀਤਾ, ਤੁਸੀਂ ਵੀ ਬਣਵਾ ਸਕਦੇ ਹੋਗੇ। ਕਿੰਨਾ ਸੋਹਣਾ ਵਰਕ ਹੋਇਆ ਵੇਖੋ। ਇਹ ਬਾਜੂ ਦਾ ਵਰਕ ਹੋ ਗਿਆ ਜੀ। ਤੁਸੀਂ ਵਰਕ ਦੀ ਸਫਾਈ ਆਪਣੇ ਦੀ ਚੈੱਕ ਕਰ ਸਕਦੇ ਹੋ। ਤੇ ਇਹ ਜੋ ਅੱਜ ਕੱਲ੍ਹ ਚੱਲ ਰਿਹਾ ਹੈਗਾ, ਇੱਥੇ ਪਾਕਟ ਵੀ ਬਣ ਜਾਂਦੀ ਹੈ, ਪਰ ਬਿਨਾਂ ਪਾਕਟ ਤੋਂ ਰੱਖਿਆ ਹੋਇਆ ਹੈਗਾ। ਇਹ ਚਾਕਾਂ ਦਾ ਕੰਮ ਹੋ ਗਿਆ ਜੀ, ਤੇ ਐਵੇਂ ਆਪਾਂ ਲਾ ਕੇ ਫਿਨਿਸ਼ਿੰਗ ਤਿਆਰ ਕੀਤੀ ਹੋਈ ਹੈ। ਠੀਕ ਹੈ ਜੀ। ਇਹ ਪਿਓਰ ਕਾਟਨ ਦੇ ਵਿੱਚ ਸੂਟ ਹੈ, ਬੜਾ ਹੀ ਪਿਆਰਾ ਸੋਹਣਾ ਜਿਹਾ ਕਲਰ ਹੈਗਾ। ਇਹਦੇ ਨਾਲ ਦੇ ਤੁਸੀਂ ਵੀ ਤਿਆਰ ਕਰਵਾ ਸਕਦੇ ਹੋ ਸੂਟ। ਤੇ ਇਹ ਹੋ ਗਈ ਇਹਦੀ ਸਲਵਾਰ ਜੀ। ਇਹ ਆਪਣਾ ਹੋ ਗਿਆ ਕਾਟਨ ਦਾ ਸੂਟ। ਜਿਹੜੇ ਸੂਟ ਆਪਣੇ ਕੋਲੇ ਰੈਡੀ ਹੋਏ ਆਪਾਂ ਤੁਹਾਨੂੰ ਉਹ ਦਿਖਾਉਣੇ ਆ। ਲਓ ਜੀ, ਇਹ ਆਪਣੇ ਕੋਲੇ ਪਹਿਲਾ ਸੂਟ ਤਿਆਰ ਹੋਇਆ ਸੀ। ਇਹਦਾ ਤੁਸੀਂ ਨੈਕ ਵੇਖੋ, ਠੀਕ ਹੈ ਜੀ। ਇਹ ਬਾਜੂ ਤੇ ਵਰਕ। ਤੁਸੀਂ ਕਿਸੇ ਵੀ ਸੂਟ ਤੇ ਜਿਹੜੇ ਆਪਾਂ ਪ੍ਰਿੰਟ ਸੂਟ ਦਿਖਾਉਣੇ ਉਹਨਾਂ ਤੇ ਇਵੇਂ ਦਾ ਤੁਸੀਂ ਡਿਜ਼ਾਈਨ ਆਪਣੇ ਤੋਂ ਕਰਵਾ ਸਕਦੇ ਹੋ। ਇਹ ਵੀ ਬਾਜੂ ਦਾ ਵਰਕ ਹੋ ਗਿਆ ਤੇ ਇਹ ਹੋ ਗਿਆ ਜੀ ਇਹਦਾ ਘੇਰੇ ਦਾ। ਠੀਕ ਹੈ ਜੀ। ਤੇ ਆਪਾਂ ਬੈਕ ਤੇ ਡਿਜ਼ਾਈਨ ਕੀਤਾ ਹੋਇਆ, ਤੁਸੀਂ ਬੈਕ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣੇ ਜਿਹੇ ਸੂਟ ਬਣੇ ਹੋਏ ਆ ਤੇ ਆਪਾਂ ਇਹਨਾਂ ਨੂੰ ਲਾਈਨਿੰਗ ਲਾ ਕੇ ਸੂਟ ਨੂੰ ਤਿਆਰ ਕੀਤਾ। ਲਓ ਜੀ, ਇਹਦੇ ਪੌਂਚਿਆਂ ਤੇ ਵਰਕ ਹੋ ਗਿਆ, ਬਹੁਤ ਹੀ ਸੋਹਣਾ ਲੱਗਦਾ ਹੈ। ਜ਼ਿਆਦਾ ਨਹੀਂ, ਹਲਕਾ ਹਲਕਾ ਜਿਹਾ ਵਰਕ ਕਰਾ ਕੇ ਇਵੇਂ ਦੇ ਸੂਟ ਤੁਸੀਂ ਬਣਵਾ ਸਕਦੇ ਆ ਆਪਣੇ ਕੋਲੋਂ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤਿਆਰ ਹੋਣਗੇ ਸੂਟ। ਤੇ ਇਹ ਨਾਲ ਹੋ ਗਿਆ ਜੀ ਇਹਦੇ ਦੁਪੱਟਾ।
ਦੁਪੱਟੇ ਦੀ ਫਿਨਿਸ਼ਿੰਗ ਦੇਖੋ ਤੁਸੀਂ, ਲੈਸ ਲੱਗੀ ਹੋਈ ਹੈ ਤੇ ਦੁਪੱਟਾ ਪੂਰਾ ਫਿਨਿਸ਼ਿੰਗ ਕੀਤਾ ਹੋਇਆ। ਇਹ ਦੁਪੱਟਾ ਹੋ ਗਿਆ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਟਾਈ ਐਂਡ ਡਾਈ ਦੇ ਵਿੱਚ ਸੂਟ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਉਹਦੇ ਨਾਲ ਦਾ ਸੂਟ ਆਪਾਂ ਰੈਡੀ ਕੀਤਾ। ਬਹੁਤ ਸਾਰੀਆਂ ਭੈਣਾਂ ਨੇ ਪਸੰਦ ਕੀਤੇ ਸੂਟ, ਬਹੁਤ ਸਾਰੇ ਆਪਾਂ ਸੂਟ ਸੇਲ ਕੀਤੇ। ਦੇਖੋ ਜੀ, ਜਿਵੇਂ ਦੀ ਕਸਟਮਰ ਦੀ ਡਿਮਾਂਡ ਹੁੰਦੀ ਹੈਗੀ, ਉਹਨਾਂ ਨੇ ਕਿਹਾ ਸੀ ਥੋੜਾ ਥੋੜਾ ਮਸ਼ੀਨ ਦਾ ਵਰਕ ਕਰਨਾ, ਆਪਾਂ ਮਸ਼ੀਨ ਵਰਕ ਕਰਕੇ ਸੂਟ ਰੈਡੀ ਕਰਕੇ ਦਿੱਤਾ। ਜੇ ਤੁਸੀਂ ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਹੈਂਡ ਵਰਕ ਵੀ ਹੋ ਹੋ ਸਕਦਾ ਹੈਗਾ, ਠੀਕ ਹੈ ਜੀ। ਇਹ ਆਪਣੇ ਬਜਟ ਦੇ ਅਕੋਰਡਿੰਗ ਹੋ ਸਕਦਾ। ਇਹ ਤੁਸੀਂ ਬਾਜੂ ਵੇਖੋ, ਕਫ ਵਾਲੀ ਬਣੀ ਹੋਈ ਹੈ ਤੇ ਨੈਕ ਹੋ ਗਿਆ ਜੀ। ਤੇ ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ ਟਾਈ ਐਂਡ ਟਾਈ ਦੇ ਵਿੱਚ, ਜੋ ਕਿ ਅੱਜ ਕੱਲ੍ਹ ਇਹ ਟ੍ਰੈਂਡ ਦੇ ਵਿੱਚ ਚੱਲੀ ਜਾ ਰਿਹਾ ਹੈਗਾ। ਇਹ ਸੂਟ ਦਾ ਪ੍ਰਾਈਜ਼ ਮੈਂ ਦੱਸਿਆ ਸੀ ਵੀਡੀਓ ਦੇ ਵਿੱਚ ਇੱਕ ਹਜ਼ਾਰ ਰੁਪਏ, ਇੱਕ ਹਜ਼ਾਰ ਪੰਜਾਹ ਰੁਪਏ ਸੂਟ ਦਾ ਪ੍ਰਾਈਜ਼ ਹੈ ਜੀ, ਬਿਨਾਂ ਵਰਕ ਤੋਂ। ਤੁਸੀਂ ਇੰਨਾ ਕੁ ਵਰਕ ਕਰਵਾ ਕੇ ਸੂਟ ਤੁਸੀਂ ਮਤਲਬ ਆਪਣੇ ਕੋਲੋਂ ਕਰਵਾਉਣਾ ਵਰਕ ਤਾਂ ਕਰਵਾ ਸਕਦੇ ਹੋ, ਜੇ ਬਿਨਾਂ ਵਰਕ ਤੋਂ ਵੀ ਲੈ ਸਕਦੇ ਹੋ ਸੂਟ, ਠੀਕ ਹੈ ਜੀ। ਬਹੁਤ ਹੀ ਸੋਹਣਾ ਲੱਗਦਾ ਹੈਗਾ, ਜ਼ਿਆਦਾ ਨਾ ਕਰਵਾਓ, ਥੋੜਾ ਥੋੜਾ ਹਲਕਾ ਹਲਕਾ ਵਰਕ ਕਰਵਾ ਕੇ ਇਹ ਸੂਟ ਆਪਣੇ ਕੋਲੇ ਤਿਆਰ ਹੋਇਆ ਕਸਟਮਰ ਦੀ ਡਿਮਾਂਡ ਤੇ। ਤੇ ਇਹ ਹੋ ਗਈ ਜੀ ਇਹਦੇ ਨਾਲ ਸਲਵਾਰ, ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ, ਕਲਰ ਕੰਟਰਾਸਟ ਬਹੁਤ ਸੋਹਣੇ ਲੱਗੇ ਲੱਗੇ ਹੋਏ ਆ ਵਰਕ ਦੇ। ਲਓ ਜੀ, ਇਹ ਹੋ ਗਿਆ ਜੀ ਸਿਲਾਈ ਕੀਤੇ ਸੂਟ ਆਪਣੇ ਕੋਲੇ। ਤੇ ਇਹ ਹੁਣ ਆਪਾਂ ਤੁਹਾਨੂੰ ਟਾਈ ਐਂਡ ਡਾਈ ਦੇ ਵਿੱਚ ਕਲਰ ਦਿਖਾਉਣੇ ਆ, ਇਹਨਾਂ ਦੇ ਵਿੱਚੋਂ ਤੁਸੀਂ ਸੂਟ ਮੰਗਵਾ ਸਕਦੇ ਹੋ। ਇਹ ਦੇਖੋ ਜੀ, ਇਵੇਂ ਹੀ ਸੂਟ ਰੈਡੀ ਹੋਣਗੇ ਵਾਲੇ। ਇਹ ਹੋ ਗਿਆ ਜੀ ਕਲਰ, ਤੇ ਸਾਰੇ ਇੱਕ ਤੋਂ ਇੱਕ ਸੋਹਣੇ ਹੈਗੇ। ਇਹ ਹੋ ਗਿਆ ਜੀ, ਲਓ ਜੀ, ਇਹਨਾਂ ਦੇ ਵਿੱਚੋਂ ਤੁਸੀਂ ਸਕਰੀਨਸ਼ਾਟ ਲਈ ਜਾਇਓ। ਇਹ ਹੋ ਗਿਆ ਜੀ, ਇਹ ਇਹਦੇ ਨਾਲ ਥੋੜਾ ਥੋੜਾ ਮੈਚ ਖਾਂਦਾ, ਪਰ ਬਹੁਤ ਸੋਹਣਾ ਕਲਰ ਹੈ। ਇਹ ਹੋ ਗਿਆ। ਲਓ ਜੀ ਭੈਣੋ, ਤੁਸੀਂ ਸਕਰੀਨਸ਼ਾਟ ਲਈ ਜਾਇਓ। ਇਹ ਹੈਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ।
ਸ਼ਿਪਿੰਗ ਬਿਲਕੁਲ ਫ੍ਰੀ ਹੈ। ਲਓ, ਕਲਰ ਵੇਖੋ ਤੁਸੀਂ ਸਾਰੇ, ਬਹੁਤ ਹੀ ਜ਼ਿਆਦਾ ਸੋਹਣੇ ਤੋਂ ਸੋਹਣੇ ਹੈ। ਤੁਸੀਂ ਵੀ ਐਵੇਂ ਤਿਆਰ ਕਰਵਾ ਸਕਦੇ ਹੋ ਵਰਕ ਕਰਵਾ ਕੇ। ਸਾਰੀਆਂ ਭੈਣਾਂ ਦੀ ਬਜਟ ਦੇ ਵਿੱਚ ਆਉਣ ਵਾਲੇ ਸੂਟ ਹੈ। ਲਓ ਜੀ, ਇਹ ਹੋ ਗਿਆ ਕਲਰ। ਠੀਕ ਹੈ ਜੀ। ਇਹ ਸਾਰੇ ਸੂਟ ਟਾਈ ਐਂਡ ਡਾਈ ਦਿਖਾਤੇ ਆਪਾਂ ਤੁਹਾਨੂੰ ਅੱਜ, ਤੇ ਆਪਾਂ ਤੁਹਾਨੂੰ ਬਰਬਰੀ ਦੇ ਸੂਟ ਵੀ ਦਿਖਾਏ। ਕੋਈ ਤੁਹਾਨੂੰ ਬਰਬਰੀ ਦੇ ਸੂਟਾਂ ਦੇ ਵਿੱਚੋਂ ਸੂਟ ਪਸੰਦ ਹੋਵੇ, ਤੁਹਾਨੂੰ ਕੋਈ ਟਾਈ ਐਂਡ ਡਾਈ ਦੇ ਵਿੱਚੋਂ ਪਸੰਦ ਹੋਵੇ, ਤੁਸੀਂ ਮੇਰਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਉੱਥੇ ਤੁਸੀਂ WhatsApp ਕਰਕੇ ਜੀ ਮੈਨੂੰ ਭੇਜ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਏ।